ਮਲੂਕਾ ਛੱਡ ਗਿਆ, ਪ੍ਰਾਹੁਣਾ ਕੱਢਤਾ। ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ, ਕਹਿੰਦੇ ਸੁਖਬੀਰ ਨੇ ਆਪਦਾ ਜੀਜਾ ਕੱਢਿਆ, ਮਜੀਠੀਆ ਕਹਿੰਦਾ ਮੈਂ ਆਪਦੇ ਵਾਲੇ ਨੂੰ ਕੱਢੂ। ਹੁਣ ਇਹ ਜੀਜੋ ਜੀਜੀ ਹੋ ਗਏ। ਇਹਨਾਂ ਦੀ ਹਾਲਤ ਤਾਂ ਦੇਖ ਲਓ ਤੁਸੀਂ। ਸੋ ਵੀਰੋ, ਇਹਨਾਂ ਦਾ ਪਤਾ ਕੀ ਹੈ? ਰੱਬ ਹੈ, ਪਰਮਾਤਮਾ ਹੈ। ਇਹਨਾਂ ਨੇ ਜਦੋਂ ਬਾਣੀ ਗੁਰੂਆਂ ਦੀ ਸੱਚੀ ਧੁਰੋਂ ਜਿਹੜੀ ਆਈ ਹੋਈ ਹੈ, ਜਦੋਂ ਉਹ ਇਹਨਾਂ ਨੇ ਰੋਲੀ ਨਾ, ਉਸ ਤੋਂ ਬਾਅਦ ਇਹਨਾਂ ਦਾ ਸ਼ੁਰੂ ਹੋ ਗਿਆ ਡਾਊਨ। ਲੋਕ ਕਹਿੰਦੇ ਯਾਰ ਐ ਨਾ ਕਰੋ ਯਾਰ, ਤੁਸੀਂ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਹੋ ਤੇ ਉਸੇ ਬਾਬੇ ਨਾਨਕ ਦੀ ਬਾਣੀ ਰੋਲ ਦਿੰਦੇ ਹੋ। ਫੇਰ ਨਹੀਂ ਲੋਕਾਂ ਨੇ ਮੂੰਹ ਲਾਇਆ ਜੀ ਉਹਨਾਂ ਨੂੰ। ਜੋ ਮਰਜ਼ੀ ਕਚਹਿਰੀਆਂ ਚੱਲੀ ਜਾਣ ਕੇਸ, ਲੋਕਾਂ ਨੇ ਕਹਿਤਾ ਵੀ ਨਹੀਂ, ਤੂੰ ਇੱਕੋ ਹੀ ਖਤਮ ਹੈ ਉਹ ਕੰਮ। ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਅੱਗੇ ਨਾ ਕਰ ਦਿਓ ਗੱਲ, ਇੱਥੇ ਰੱਖਿਓ, ਆਪਦੇ ਤੱਕ ਹੀ ਰੱਖਿਓ। ਦੋ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਲੱਗੇ ਹੋਏ ਨੇ, ਕਿਉਂਕਿ ਮੰਤਰੀ ਰਹੇ ਨੇ ਨਾ, ਇਸ ਕਰਕੇ ਅਫਸਰਾਂ ਦੀ ਡਿਊਟੀ ਲੱਗਦੀ ਹੈ, ਪ੍ਰੋਟੋਕਾਲ ਹੈ। ਮੈਂ ਇੱਕ ਨੂੰ ਪੁੱਛਿਆ, ਮੈਂ ਕਿਵੇਂ ਹੈ ਸੁਖਬੀਰ ਬਾਦਲ ਦਾ ਤੇ ਹਰਸਿਮਰਤ ਕੌਰ ਦਾ ਕੀ ਹਾਲ ਚਾਲ ਹੈ? ਉਹ ਕਹਿੰਦਾ ਜੀ ਬਸ ਕੀ ਦੱਸੀਏ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਕੰਧਾਂ ਫੜ ਫੜ ਤੁਰਨ ਲੱਗੇ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ, ਉਹਦੇ ਨਾਲ ਹੋਰ ਪੰਗਾ ਪੈ ਗਿਆ, ਲੜਾਈ ਹੋ ਗਈ ਘਰੇ। ਕਾਂਗਰਸ ਵਾਲਿਆਂ ਦਾ ਊਂ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ। ਉਹ ਬਠਿੰਡੇ ਵਾਲਾ ਲੁਧਿਆਣੇ ਸੜਤਾ ਬੜਿੰਗ, ਖਡੂਰ ਸਾਹਿਬ ਵਾਲਾ ਇੱਥੇ ਸੰਗਰੂਰ ਫਿਰਦਾ, ਭੁਲੱਥ ਵਾਲਾ, ਸੰਗਰੂਰ ਵਾਲਾ ਵਿਜੇਂਦਰ ਸਿੰਘ ਅਨੰਦਪੁਰ ਸਾਹਿਬ ਫਿਰਦਾ। ਉਹ ਮੈਂ ਇੱਕ ਨਾ ਸੀਡੀ 'ਚ ਕਰਿਆ ਸੀ ਕੰਮ, ਇਹ ਪਤਾ ਕਿਉਂ ਬਦਲੇ ਨੇ ਆਪਦੇ ਆਪਦੇ ਇਲਾਕਿਆਂ 'ਚ, ਕਿਉਂ ਟਿਕਟ ਦਿੱਤੀ? ਮੈਂ ਉਦੋਂ ਇਹ ਕਿਹਾ ਸੀਗਾ ਕਿਸੇ ਸੀਡੀ 'ਚ ਕਿ ਕਿਸੇ ਟਾਈਮ ਤੇ ਰਾਜਨੀਤੀ ਸਾਡੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਬੰਦਾ ਸੀਗਾ ਕੋਈ ਲੀਡਰ, ਆਪਦੇ ਪਾਰਟੀ ਦੇ ਪ੍ਰਧਾਨ ਦੇ ਘਰੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਕਿਹਾ ਕਹਿੰਦੇ ਤਾਂ ਹੁਣ ਵੀ ਨੇ, ਪਰ ਉਲਟੇ ਕੰਮ ਵਾਸਤੇ। ਕਹਿੰਦਾ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੁਆਂ ਸੁੱਟ ਤੇ ਉਧਰਲਾ ਇੱਧਰ, ਉਧਰਲਾ ਇੱਧਰ, ਕਹਿੰਦੇ ਜਾਣਦੇ ਨੇ ਇਹਨਾਂ ਨੂੰ ਉੱਥੇ। ਆਹ ਹਾਲਤ ਬੀਜੇਪੀ ਦਾ। ਚਲੋ ਵਿਚਾਰੇ ਉਹੀ ਆਏ ਨੇ, ਉਹ ਤਾਂ ਉਹੀ ਚੈੱਕ ਕਰਨ ਆਏ ਨੇ ਵੀ ਉਗਦਾ ਕੋਈ ਬੀਜ ਜਾਂ ਨਹੀਂ। ਉਹਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਕਿਸਾਨਾਂ ਨਾਲ ਪੇਚਾ ਪਿਆ ਹੋਇਆ ਉਹਨਾਂ ਦਾ। ਸੋ ਵੀਰੋ, ਆਮ ਆਦਮੀ ਪਾਰਟੀ ਇੱਕ ਵਲੰਟੀਅਰ, ਮੈਂ ਆਇਆ ਇੱਧਰੋਂ, ਮੇਰੇ ਮੂਹਰੇ 100-200 ਮੋਟਰਸਾਈਕਲ ਲੱਗੇ ਹੋਏ ਸੀ ਔਰ ਮੈਨੂੰ ਇਹ ਵੀ ਪਤਾ ਹੈ ਆਪਦੇ ਪੱਲਿਓਂ ਤੇਲ ਪਵਾਇਆ ਹੋਊਗਾ। ਇਹ ਹੈ ਸਾਡੇ ਵਾਲੇ ਭਮੱਕੜ ਜਿਹੜੇ, ਉਹ ਅਸਲੀ ਹੈ ਜਿਹੜੇ ਪੰਜਾਬ ਨੂੰ ਸੱਚੀ ਮੁੱਚੀ ਪਿਆਰ ਕਰਦੇ ਆ।
ਸੋ ਵੀਰੋ, ਮੀਤ ਨੌਜਵਾਨ ਮੁੰਡਾ ਹੈ, ਮਿਨਿਸਟਰ ਰਿਹਾ, ਕੰਮ ਕਰਨ ਦਾ ਪਤਾ ਹੈ, ਅਫਸਰਾਂ ਤੋਂ ਕੰਮ ਕਰਾਉਣ ਦਾ ਪਤਾ ਹੈ, ਵਿਧਾਨ ਸਭਾ 'ਚ ਬੋਲਣ ਦਾ ਪਤਾ ਹੈ, ਤਾਂ ਉੱਥੇ ਜਾ ਕੇ ਗੱਜੂਗਾ। ਜਿਵੇਂ ਪਹਿਲਾਂ ਸੰਗਰੂਰ ਤੋਂ ਤੁਸੀਂ ਮੈਨੂੰ ਭੇਜਿਆ ਸੀ, ਆ ਗਏ ਸੀ ਨਾ ਨਜ਼ਾਰੇ। ਜਦੋਂ ਮੈਂ ਉੱਠਦਾ ਸੀਗਾ, ਬੀਜੇਪੀ ਵਾਲੇ ਕੰਨਾਂ ਤੇ ਉਹ ਲਾ ਲੈਂਦੇ ਸੀ ਵੀ ਲੈ ਪੰਗਾ ਪਾਊ ਹੁਣ ਕੋਈ ਇਹ। ਹਾਂ, ਮੈਂ ਜਦੋਂ ਕਹਿੰਦਾ ਸੀ ਟਾਈਮ, ਸਪੀਕਰ ਵੀ ਕਹਿੰਦਾ ਸੀ ਇਹਨੂੰ ਦੇ ਦਿਓ ਯਾਰ 2 ਮਿੰਟ ਨੂੰ ਪੀਲੀ ਪੱਗ ਵਾਲੇ ਨੂੰ, ਜੇ ਨਾ ਦਿੱਤੇ ਇਹ 2 ਘੰਟੇ ਚੱਲਣ ਨਹੀਂ ਦਿੰਦਾ ਫਿਰ। ਸੋ ਬੜੇ ਕੰਮ ਕਰਾਏ ਨੇ ਜੀ, ਇਸੇ ਨਾਲ ਚੱਲਣਾ ਆਪਾਂ ਨੇ। ਬਾਕੀ ਉਹਨਾਂ ਦੇ ਤਾਂ 65-65 ਸਾਲ ਦੇ ਯੂਥ ਦੇ ਪ੍ਰਧਾਨ ਨੇ, ਸਾਰੀ ਉਮਰ ਯੂਥ ਹੀ ਰਹਿੰਦੇ ਨੇ ਉਹ ਤਾਂ। ਹਾਂ, ਇੱਥੇ ਵੀ ਦੇਖ ਲਓ, ਇੱਕ ਬਜ਼ੁਰਗ ਮੈਨੂੰ ਮਿਲਿਆ, ਮੈਨੂੰ ਕਹਿੰਦਾ ਪੁੱਤ ਵੱਡੇ ਢੀਂਡਸੇ ਤੋਂ 3 ਸਾਲ ਵੱਡਾ। ਮੈਂ ਕਿਹਾ ਅੱਛਾ, ਕੀ ਤੱਤ ਕੱਢਿਆ ਜ਼ਿੰਦਗੀ ਦਾ? ਤੱਤ ਕਾਹਦਾ? ਕਹਿੰਦਾ 35-40 ਸਾਲ ਵੱਡੇ ਦੇ ਪੈਰੀਂ ਹੱਥ ਲਾਈ ਗਏ, ਉਦੋਂ ਬਾਅਦ ਕਹਿੰਦਾ ਛੋਟਾ ਆ ਗਿਆ, ਉਹਦੇ ਲਾਈ ਗਏ, ਵਿੱਚੋਂ ਬੀਬਾ ਜੀ ਵੀ ਆ ਗਏ, ਉਹਦੇ ਲਾਈ ਗਏ, ਕਹਿੰਦਾ ਵਿੱਚ ਦੀ ਸਾਲ ਡੇਢ ਸਾਲ ਹੈਰੀ ਚੈਰੀ ਹੋਰੀ ਵੀ ਲਵਾ ਗਏ। ਕਹਿੰਦਾ ਹੁਣ ਤਾਂ ਕਹਿੰਦਾ ਐ ਪੈਰੀਂ ਹੱਥ ਲਾਉਂਦੇ ਲਾਉਂਦੇ ਬੁਢਲਾਡਾ ਡਿਪੂ ਦੀ ਬੱਸ ਵਾਂਗੂ ਟੇਢੇ ਹੀ ਹੋ ਗਏ ਹੁਣ ਤਾਂ ਬਸ। ਉਹ ਮੈਂ ਕਿਹਾ ਓਏ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਨ ਬਦਲ ਜਾਣਗੇ, ਆ ਗਿਆ। ਸੋ ਵੀਰੋ, ਹੰਕਾਰ ਨਹੀਂ ਚੱਲਦਾ ਹੁੰਦਾ। ਅੱਜ ਬੀਜੇਪੀ ਹੰਕਾਰ ਦੀ ਗੱਲ ਕਰਦੀ ਹੈ, ਭਾਰਤੀ ਜਨਤਾ ਪਾਰਟੀ ਹੰਕਾਰ ਚ ਹੈ। ਕੀ ਕਹਿ ਕੇ ਗਿਆ ਅਮਿਤ ਸ਼ਾਹ ਗ੍ਰਹਿ ਮੰਤਰੀ ਲੁਧਿਆਣੇ, 4 तारीख को बीजेपी को वोट दो, 4 तारीख को भगवंत मान की सरकार तोड़ दूंगा। ਕਿਵੇਂ ਤੋੜ ਦੇਂਗਾ ਭਾਈ ਤੂੰ? ਕੋਈ ਡੱਕਾ ਹੈ ਇਹ? ਤੋੜ ਦੇਂਗਾ ਸਰਕਾਰ। 92 ਨੇ, 92 ਦੇ 92 ਕਹਿਣ ਚਟਾਨ ਵਾਂਗੂ ਖੜੇ ਨੇ। ਇਹ ਤੁਸੀਂ ਹੋਰ ਹੋਵੋਗੇ ਜੇ ਜਿਹੜੇ ਹੋਰ ਸੂਬਿਆਂ 'ਚ ਖਰੀਦ ਖਰੂ ਲੈਂਦੇ ਹੋਵੋਗੇ ਉਹਨਾਂ ਨੂੰ। ਆਮ ਆਦਮੀ ਪਾਰਟੀ ਵਾਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਏ ਆ, ਸਰਕਾਰ ਤੋੜ ਦੂੰਗਾ, ਤੂੰ ਆਪਦੀ ਬਚਾ। ਹਾਂ, ਉਹ ਖਰਗੋਸ਼ ਨੂੰ ਕਿਸੇ ਨੇ ਕਿਹਾ, ਸਹੇ ਨੂੰ, ਕਹਿੰਦਾ ਅੱਜ ਮੀਟ ਬਣਾਈਏ, ਉਹ ਕਹਿੰਦਾ ਆਪਦਾ ਬਚ ਰਿਹਾ ਉਹੀ ਬਹੁਤ ਹੈ। ਹਾਂ, 4 ਤਰੀਕ ਨੂੰ ਆਪ ਨਹੀਂ ਆ ਰਿਹਾ, ਹੁਣ ਕਹਿਣੋਂ ਹਟ ਗਏ ਇਸ ਵਾਰ 400 ਪਾਰ, ਇਸ ਵਾਰ ਤਾਂ ਬੇੜਾ ਪਾਰ ਵੀ ਨਹੀਂ ਹੋ ਰਿਹਾ। ਸੋ ਇਸ ਕਰਕੇ ਵੀਰੋ ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਇਹ ਨਫ਼ਰਤ ਦੀ ਰਾਜਨੀਤੀ ਕਰਦੇ, ਨਫ਼ਰਤ ਦੀ, ਇਹ ਲੜਾਉਂਦੇ ਆ ਇੱਕ ਦੂਜੇ ਨਾਲ ਆਪਾਂ ਨੂੰ।
ਇਹਨੂੰ ਇਹਦੇ ਵਿਰੁੱਧ ਲੜਾ ਦਿਓ, ਇਹਨੂੰ ਇਹ ਤੋਂ ਡਰਾ ਦਿਓ, ਲੜਾ ਦਿਓ ਨਾ। ਮੈਂ ਕਿਹਾ ਗੱਲ ਸੁਣ ਲਓ, ਪੰਜਾਬ 'ਚ ਕੋਸ਼ਿਸ਼ ਨਾ ਕਰਿਓ। ਇਹ ਸਾਡਾ ਭਾਈਚਾਰਾ ਸਮਾਜਿਕ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੇ ਗੁਰਪੁਰਬ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੀਆਂ ਰਾਮ ਨੌਮੀਆਂ, ਸਾਡੀਆਂ ਕ੍ਰਿਸਮਸਾਂ ਸਭ ਸਾਂਝੀਆਂ ਨੇ, ਅਸੀਂ ਇਕੱਠੇ ਮਨਾਉਂਦੇ ਹਾਂ। ਇਹ ਕੋਸ਼ਿਸ਼ ਨਾ ਕਰਿਓ ਕਦੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਨਾ ਕਰਿਓ ਕਿ ਤੋੜ ਦੋਗੇ ਤੁਸੀਂ। ਸੋ ਤਾਂ ਕਰਕੇ ਮੈਂ ਅੱਜ ਤੁਹਾਡੇ ਕੋਲ ਆਇਆ। ਬੜਾ ਵਧੀਆ ਲੱਗ ਰਿਹਾ, ਕਿੰਨੇ ਸ਼ਾਂਤੀ ਨਾਲ, ਕਿੰਨੇ ਪਿਆਰ ਨਾਲ ਸੁਣ ਰਹੇ ਹੋ। ਉਹਨਾਂ ਨੂੰ ਤਾਂ ਬੰਦੇ ਹੀ ਨਹੀਂ ਲੱਭ ਰਹੇ। ਆ ਤੁਸੀਂ ਦੇਖਿਆ ਪਟਿਆਲੇ ਆਇਆ ਸੀ ਮੋਦੀ, 400 ਰੁਪਇਆ ਦਿਹਾੜੀ ਤੇ ਬੰਦੇ ਕਰ ਲਏ, 400 ਰੁਪਇਆ ਦਿਹਾੜੀ ਨਹੀਂ ਦਿੱਤੀ ਉਹਨਾਂ ਦੀ। ਉਹ ਰੋਈ ਜਾਂਦੇ ਸੀ, ਕਹਿੰਦੇ ਸਾਥੋਂ ਮੋਦੀ ਮੋਦੀ ਕਰਾ ਕੇ ਕਹਿੰਦੇ 400 ਨਹੀਂ ਦਿੱਤਾ ਸਾਨੂੰ। ਦੱਸੋ, ਦਿਹਾੜੀ ਤੇ ਲੈ ਕੇ ਜਾਂਦੇ ਆ ਬੰਦੇ, ਹੱਦ ਹੈ। ਆ ਹੁਣ ਵੀ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਹੈ। ਆ ਅਰਵਿੰਦ ਖੰਨਾ ਤੁਹਾਡਾ ਐਮਐਲਏ ਰਿਹਾ, ਤੋੜ ਨਿਭਾਈ ਇਹਨੇ, ਵਿਚਾਲ ਦੀ ਛੱਡ ਗਿਆ। ਕਹਿੰਦਾ ਮੈਂ ਤਾਂ ਆਪਦੇ ਬਿਜ਼ਨਸ ਦੇਖੂੰਗਾ, ਮੈਂ ਰਾਜਨੀਤੀ ਚੋਂ ਸੰਨਿਆਸ ਲੈਣਾ। ਹੁਣ ਆ ਕੇ ਕਹਿੰਦਾ ਮੈਂ ਰਾਜਨੀਤੀ ਚੋਂ। ਕੋਈ ਗੱਲ ਹੈ ਯਾਰ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਐਂ ਲੋਕ ਵਿਹਲੇ ਹੀ ਬੈਠੇ ਯਾਰ, ਕਦੇ ਤੇਰੇ ਨਾਲ ਹੋ ਜਾਣ, ਕਦੇ ਨਾ ਹੋਣ। ਸੋ ਇਹਨਾਂ ਨੂੰ ਵਿਹਲੇ ਕਰੋ, ਸਾਰਿਆਂ ਨੂੰ ਵਿਹਲੇ ਕਰੋ ਇਹਨਾਂ ਨੂੰ। ਗੱਲ ਹੀ ਬਾਤ ਨਹੀਂ, ਦੁਖੀ ਕੀਤੇ ਇਹਨਾਂ ਨੇ। ਸੋ ਆਪਾਂ ਇਕੱਠੇ ਰਹਿਣਾ, ਇੱਕ ਰਹਿਣਾ, ਏਕਾ ਰੱਖਣਾ। ਕੰਮ ਹੋਣ ਜਿਹੜੇ ਉਹ ਲਿਖ ਕੇ ਚੰਡੀਗੜ੍ਹ ਉਹਨਾਂ ਚੰਡੀਗੜ੍ਹ ਆ ਜਾਓ, ਧੂਰੀ ਵਾਲਾ ਦਫ਼ਤਰ ਧੂਰੀ ਵਾਲਾ ਫੜਾ ਦਿਓ, ਜਾਂ ਕੋਈ ਐਮਐਲਏ ਜਾਂ ਕੋਈ ਤੁਹਾਨੂੰ ਜਿਹੜਾ ਵੀ ਬੰਦਾ ਮਿਲਦਾ ਫੜਾਓ। ਕੰਮ ਐਨ ਅਚਾਨਕ ਹੋਣ। ਮੈਂ ਕੋਈ ਮੰਗ ਪੱਤਰ ਛੱਡਦਾ ਨਹੀਂ ਹੈਗਾ। ਮੈਂ ਮੰਗ ਪੱਤਰ ਲੈਣਾ, ਪਰ ਉੱਤੇ ਫੋਨ ਨੰਬਰ ਲਿਖਿਆ ਹੋਵੇ, ਉਹ ਤੋਂ ਬਾਅਦ ਉਹਨਾਂ ਨਾਲ ਗੱਲ ਕਰਦੇ ਹਾਂ, ਆਹ ਦਿੱਕਤ ਹੈ। ਮੈਂ ਤਾਂ ਰੱਖਣੇ ਹੀ ਰੱਖਣੇ ਨੇ, ਮੈਂ ਤਾਂ ਲੱਖਾਂ ਨੌਕਰੀਆਂ ਹਜੇ ਹੋਰ ਦੇਣੀਆਂ ਨੇ। ਹਸਪਤਾਲ ਬਣਾ ਰਹੇ ਹਾਂ, ਨੌਕਰੀਆਂ ਦੇਣੀਆਂ ਨੇ, ਡਾਕਟਰਾਂ ਦੀ ਲੋੜ ਪਊ, ਨਰਸਾਂ ਦੀ ਲੋੜ ਪਊ, ਸਟਾਫ ਦੀ ਲੋੜ ਪਊ। ਸਕੂਲ ਬਣਾ ਰਹੇ ਹਾਂ, ਟੀਚਰਾਂ ਦੀ ਲੋੜ ਪਊ, ਕਲਰਕਾਂ ਦੀ ਲੋੜ ਪਊ, ਸਾਰੇ ਮਤਲਬ ਕੈਂਪਸ ਮੈਨੇਜਰ ਦੀ ਲੋੜ ਪਊ। ਆਪਾਂ ਨੇ ਤਾਂ ਬਹੁਤ ਜ਼ਿਆਦਾ ਕੰਮ ਕਰਨਾ ਹੈ ਹਜੇ, ਹਜੇ ਤਾਂ ਸ਼ੁਰੂ ਹੋਣਾ ਹੈ। ਬਾਹਰੋਂ ਮੁੰਡੇ ਆਉਣ ਲੱਗੇ ਵਾਪਸ, ਇੱਥੇ ਆ ਕੇ ਕੰਮ ਕਰਨ ਲੱਗੇ। ਆ ਬੁਰਜ ਹਰੀ ਹੈ ਪਿੰਡ ਮਾਨਸਾ ਕੋਲੇ, ਤਿੰਨ ਮੁੰਡੇ ਉੱਥੋਂ ਦੇ, ਇੱਕ ਮੁੰਡਾ ਰਾਏਪੁਰ ਮਾਖਾ ਦਾ। ਚਾਰੇ ਮੁੰਡਿਆਂ ਨੇ ਪਨ ਜੋਏ ਨਾਂ ਦਾ ਇੱਕ ਨਾ ਵਾਟਰ ਪਾਰਕ ਬਣਾਇਆ ਭੁੱਚੋ ਦੇ ਨੇੜੇ। ਉਹ ਭੁੱਚੋ ਦੇ ਟਿੱਬਿਆਂ 'ਚ ਪਾਣੀ ਚਾੜਤਾ। 100 ਕਰੋੜ ਰੁਪਈਆ ਉਹਨਾਂ ਨੇ ਇਨਵੈਸਟ ਕੀਤਾ, 450 ਬੰਦਿਆਂ ਨੂੰ ਨੌਕਰੀ ਦੇ ਰਹੇ ਨੇ, 450 ਮੁੰਡੇ ਕੁੜੀਆਂ ਨੂੰ। ਮੈਂ ਕਿਹਾ ਆ ਜਾਓ, ਕਰੋ ਕੰਮ, ਐਂ ਕਰਾਂਗੇ ਆਪਾਂ ਕੰਮ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। Job providers, not job seekers. ਸੋ ਇਸ ਕਰਕੇ ਤੁਹਾਡੇ ਕੋਲ ਅੱਜ ਆਇਆ। ਆਪਣਾ ਬਟਨ ਕਿੰਨੇ ਨੰਬਰ ਤੇ?
4 ਤੇ 4 ਨੰਬਰ ਤੇ ਆਪਣਾ ਬਟਨ ਹੈ, ਬਟਨ ਚੌਥੇ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਹੈ। ਤੇ ਬਸ ਬਟਨ ਦੱਬ ਕੇ ਝਾੜੂ ਵਾਲਾ, ਹੋਰ ਕਿਸੇ ਵਾਲੇ ਬਟਨ ਵੱਲ ਦੇਖਿਓ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰੇ ਉਹ ਅੱਖਾਂ 'ਚ। ਇਹ ਬਹੁਤ ਇਹਨਾਂ ਨੇ ਪਾਪ ਕੀਤੇ ਹੋਏ ਨੇ, ਉਹਨਾਂ ਦਾ ਚੋਣ ਨਿਸ਼ਾਨ ਬਿਨਾਂ ਦੇਖਿਓ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ 4 ਤਰੀਕ ਨੂੰ ਫਿਰ 4 ਨੰਬਰ ਬਟਨ ਵਾਲਾ ਹੀ ਫਿਰ ਨਿਕਲੇ ਰਿਜ਼ਲਟ। ਤੇ ਹੈ ਜੀ ਕਿੱਕਲੀ, ਉਹ ਯਾਰ ਕਿਉਂ ਸੁਣੀ ਜਾਂਦੇ ਹੋ ਬਾਰ-ਬਾਰ ਕਿੱਕਲੀ, ਉਹਨਾਂ ਦੀ ਜਾਨ ਪਈ ਹੈ ਨਿਕਲੀ। ਸੋ ਵੀਰੋ ਸੁਣਾ ਦੇਣਾ, ਮੈਨੂੰ ਤਾਂ ਕੋਈ ਨਹੀਂ, ਮੈਨੂੰ ਤਾਂ ਤੁਸੀਂ ਕਿਹਾ ਉਹ ਜੀ ਸਾਰੀ ਹਾਲਤ ਬਿਆਨ ਕੀਤੀ ਹੋਈ ਹੈ ਉਹਨਾਂ ਦੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ, ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਬੜੇ ਭੁੱਖੜ ਵੇ। ਆ 2-3 ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਏ ਖੂਨ ਵੇ, ਨਾ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ 4 ਤਰੀਕ ਨੂੰ ਧੂਰੀ ਵਾਲਿਓ ਸਾਰੇ ਪੰਜਾਬ ਚੋਂ ਬਾਦਲ ਅਕਾਲੀ ਦਲ ਦੀ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਜੀ ਜੀ, ਬਹੁਤ ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਨੇ, ਬਜ਼ੁਰਗ ਨੇ, ਬੱਚੇ ਵੀ ਨੇ, ਆਰਾਮ ਨਾਲ ਜਾਇਓ, ਜਦੋਂ ਕਹੋਗੇ ਉਦੋਂ ਮਿਲਦੇ ਰਵਾਂਗੇ। ਧੂਰੀ ਵਾਲਿਓ ਜਿੰਦਾਬਾਦ ਰਹੋ, ਆਬਾਦ ਰਹੋ। Love you all.